ਕੇਸਰ ਬਦਾਮ ਦੁੱਧ ਹੁਣ ਆਪਾਂ ਦੇਖਿਆ ਵੀ ਸਰਦੀ 'ਚ ਬਹੁਤ ਹੀ ਬਾਜ਼ਾਰਾਂ ਦੇ ਵਿੱਚ ਮਿਲ ਰਿਹਾ, ਪਰ ਜੇ ਤੁਸੀਂ ਘਰੇ ਬਣਾਉਣਾ, ਇਹਦਾ ਜਿਹੜਾ ਸਾਰਾ ਸਮਾਨ ਆ ਉਹ ਬਣਾ ਕੇ ਰੱਖਣਾ, ਤਾਂ ਉਹਦੇ ਲਈ ਕੀ ਕੀ ਚਾਹੀਦਾ ਇਹ ਤੁਹਾਨੂੰ ਅੱਜ ਜਿਹੜਾ ਮੈਂ ਦੱਸਣ ਲੱਗੀ ਹਾਂ। ਸਭ ਤੋਂ ਪਹਿਲਾਂ ਜਿਹੜੇ ਬਦਾਮ ਆ ਉਹਨਾਂ ਨੂੰ ਆਪਾਂ ਭਿਉਂ ਕੇ ਰੱਖਣਾ। ਜਿਹੜੇ ਬਾਜ਼ਾਰ ਵਾਲੇ ਉਹ ਭਿਉਂਦੇ ਨਹੀਂ ਹੁੰਦੇ, ਉਹ ਛਿਲਕ ਉਤਾਰਨ ਲਈ ਉਹਨਾਂ ਨੂੰ ਉਬਾਲ ਲੈਂਦੇ ਆ। ਫਿਰ ਜਿਹੜੀ ਸਾਰੀ ਬਦਾਮ ਦੀ ਤਾਕਤ ਆ ਉਹ ਤਾਂ ਉਬਾਲੇ ਤੋਂ ਨਿਕਲ ਜਾਂਦੀ ਹੈ ਨਾ, ਇਸ ਲਈ ਜਿਹੜਾ ਆਪਾਂ ਹੈਗਾ ਘਰ ਇਹਨਾਂ ਨੂੰ ਭਿਉਂ ਕੇ ਰੱਖਣਾ ਅਤੇ ਫਿਰ ਇਹਨਾਂ ਨੂੰ ਛਿੱਲਣਾ ਹੈਗਾ। ਛਿੱਲਣਾ ਸੌਖਾ ਹੋ ਜੇ ਇਸ ਲਈ ਜਿਹੜੇ ਬਦਾਮ ਆ ਉਹ ਭਿਉਂਤੇ ਜਾਂਦੇ ਆ, ਜਾਂ ਜਿਹੜੇ ਬਦਾਮ ਹੁੰਦੇ ਉਹ ਪਾਣੀ ਦੇ ਵਿੱਚ ਉਬਾਲੇ ਜਾਂਦੇ ਆ। ਅਤੇ ਇਹ ਸਾਰੇ ਆਪਾਂ ਜਦੋਂ ਰਾਤ ਨੂੰ ਭਿਉਂ ਦੇਣੇ ਆ ਅਤੇ ਸੁਬਾਹ ਤੱਕ ਇਹ ਸਾਰਾ ਛਿਲਕਾ ਜਿਹੜਾ ਆਸਾਨੀ ਨਾਲ ਉਤਰ ਜਾਏਗਾ, ਜਿਵੇਂ ਆਪਾਂ ਭਿਉਂ ਕੇ ਵੈਸੇ ਵੀ ਬਦਾਮ ਖਾਂਦੇ ਹਾਂ। ਅਤੇ ਇੱਦਾਂ ਤੁਸੀਂ ਇਹਨਾਂ ਨੂੰ ਛਿੱਲ ਲੈਣਾ ਸਾਰੇ ਬਦਾਮ ਨੂੰ। ਇਹਦੇ ਵਿੱਚ ਕੀ ਕੀ ਪਏਗਾ ਸਾਰੀ ਰੈਸਪੀ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗੀ ਹਾਂ। ਬਹੁਤ ਹੀ ਟੇਸਟੀ ਮਿਲਕ ਹੁੰਦਾ ਅਤੇ ਸਰਦੀ 'ਚ ਇਹਨੂੰ ਜ਼ਰੂਰ ਆ ਜਿਹੜਾ ਤੁਹਾਨੂੰ ਘਰ ਪੀਣਾ ਚਾਹੀਦਾ। ਬਹੁਤ ਇਹਦੇ ਵਿੱਚ ਤਾਕਤ ਹੁੰਦੀ ਹੈ, ਬੱਚਿਆਂ ਨੂੰ ਵੀ ਪਿਆਉਣਾ ਚਾਹੀਦਾ। ਅਤੇ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਲੈਣਾ, ਸੇਵ ਕਰਕੇ ਰੱਖ ਲੈਣਾ, ਬਹੁਤ ਹੀ ਇਹ ਕੰਮ ਦੀ ਚੀਜ਼ ਹੈਗੀ ਆ। ਇਹ ਬਦਾਮ ਆ ਜਿਹੜੇ ਆਪਣੇ ਛਿੱਲ ਚੁੱਕੇ ਆ ਅਤੇ ਹੁਣ ਇਹਦੇ ਵਿੱਚ ਆਪਾਂ ਪਿਸਤੇ ਪਾਉਣੇ ਆ। ਥੋੜ੍ਹੇ ਜਿਹੇ ਪਿਸਤੇ ਪਾ ਲੈਣੇ ਆ ਅਤੇ ਥੋੜ੍ਹੇ ਜਿਹੇ ਆਪਾਂ ਕਾਜੂ ਪਾ ਲੈਣੇ ਆ। ਅਤੇ ਹੁਣ ਇਹਨਾਂ ਨੂੰ ਕਰਨਾ ਜੀ ਆਪਾਂ ਰੋਸਟ, ਥੋੜ੍ਹਾ ਜਿਹਾ ਮਤਲਬ ਹਲਕਾ ਹਲਕਾ ਭੁੰਨਣਾ ਹੁੰਦਾ ਇਹਨਾਂ ਨੂੰ। ਇਹ ਤਿੰਨ ਚੀਜ਼ਾਂ ਆਪਾਂ ਜਿਹੜੀਆਂ ਹੁਣ ਲਈਆਂ ਹੈਗੀਆਂ, ਇਹਨਾਂ ਨੂੰ ਸੁੱਕਾ ਪਾ ਕੇ, ਕੋਈ ਘਿਓ ਵਗੈਰਾ ਆਪਾਂ ਨਹੀਂ ਪਾਉਣਾ, ਸੁੱਕਾ ਇਹਨਾਂ ਨੂੰ ਪੰਜ ਤੋਂ ਸੱਤ ਮਿੰਟ ਜਿਹੜਾ ਲੋ ਫਲੇਮ ਦੇ ਉੱਤੇ ਆਪਾਂ ਇਹਨਾਂ ਨੂੰ ਭੁੰਨਣਾ ਹੈਗਾ। ਵੀਡੀਓ ਲਾਈਕ ਜ਼ਰੂਰ ਕਰਿਓ ਕਿਉਂਕਿ ਕੰਮ ਦੀ ਹੈ ਅਤੇ ਬਹੁਤ ਟੇਸਟੀ ਜਿਹੜਾ ਦੁੱਧ ਆਪਾਂ ਘਰ ਬਣਾ ਕੇ ਪੀ ਸਕਦੇ ਹਾਂ, ਕਿਉਂਕਿ ਬਾਜ਼ਾਰਾਂ 'ਚ ਵੀ ਆਪਾਂ ਪੀਂਦੇ ਹਾਂ ਹੈ ਨਾ, ਸੌ ਰੁਪਏ ਦਾ ਗਲਾਸ ਤੁਹਾਨੂੰ ਪਤਾ ਹੀ ਮਿਲਦਾ ਹੁੰਦਾ ਛੋਟਾ ਜਿਹਾ ਕੁੱਲੜ ਦੇ ਵਿੱਚ, ਪਰ ਘਰੇ ਆਪਾਂ ਇਹਨੂੰ ਬਣਾ ਕੇ ਰੱਖ ਲਿਆਂਗੇ ਅਤੇ ਦੋ ਤਿੰਨ ਮਹੀਨੇ ਇਹ ਚੱਲੇਗਾ ਆਪਣਾ ਜਿਹੜਾ ਆਪਾਂ ਸਮਾਨ ਬਣਾਵਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਇਸ ਤੋਂ ਬਾਅਦ ਇਹਨੂੰ ਆਪਾਂ ਮਿਕਸੀ ਦੇ ਵਿੱਚ ਪਾਉਣਾ, ਰੋਸਟ ਕੀਤੇ ਹੋਏ ਵਿੱਚ ਥੋੜ੍ਹੀ ਮਿਸ਼ਰੀ ਪਾਉਣੀ ਆ, ਇਹਨੂੰ ਬਣਾ ਕੇ ਰੱਖਣਾ ਅਤੇ ਹਲਦੀ ਪਾਉਣੀ ਆ। ਹਲਦੀ ਤੁਸੀਂ ਮਤਲਬ ਆਪਦੇ ਸਮਾਨ ਦੇ ਹਿਸਾਬ ਨਾਲ ਪਾ ਸਕਦੇ, ਜਿੰਨਾ ਆਪਣੇ ਕਾਜੂ ਬਦਾਮ ਲਏ ਆ। ਅਤੇ ਇਹ ਕੇਸਰ ਦੀਆਂ ਆਪਾਂ ਕੁਛ ਪੱਤੀਆਂ ਇਹਦੇ ਵਿੱਚ ਹੁਣੀ ਪਾ ਦੇਣੀਆਂ ਹੈਗੀਆਂ। ਕੁਛ ਪੱਤੀਆਂ ਆਪਾਂ ਰੱਖੀਆਂ, ਕੁਛ ਪੱਤੀਆਂ ਆਪਾਂ ਬਾਅਦ 'ਚ ਪਾਵਾਂਗੇ। ਅਤੇ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਮੈਂ ਮਿਲਕ ਪਾਊਡਰ ਪਾ ਰਹੀ ਹਾਂ, ਸੁੱਕਾ ਦੁੱਧ, ਇਹਨੂੰ ਬਾਅਦ 'ਚ ਵੀ ਪਾਇਆ ਜਾ ਸਕਦਾ ਹੈਗਾ, ਜੇ ਇਹਨੂੰ ਨਹੀਂ ਵੀ ਪਾਉਣਾ ਤਾਂ ਤਾਂ ਵੀ ਸਰ ਜੂਗਾ। ਹੁਣ ਜਦੋਂ ਆਪਾਂ ਦੂਸਰੇ ਪਾਸੇ ਹੈਗਾ ਇਹ ਆਪਾਂ ਦੁੱਧ ਆ ਉਹਨੂੰ ਗਰਮ ਕਰ ਲੈਣਾ, ਜਿਵੇਂ ਡੇਲੀ ਆਪਾਂ ਦੁੱਧ ਆ ਹੈ ਨਾ ਗਰਮ ਕਰਕੇ ਪੀਂਦੇ ਹਾਂ, ਉਵੇਂ ਹੀ ਜਿਹੜਾ ਹੈਗਾ ਦੁੱਧ ਨੂੰ ਉਬਾਲਾ ਜਿਹੜਾ ਦੇ ਲੈਣਾ ਹੈਗਾ ਅਤੇ ਸਮਾਨ ਆ ਜਿਹੜਾ ਸਾਰਾ ਇਹ ਮਿਕਸੀ ਦੇ ਵਿੱਚ ਪੀਸ ਲੈਣਾ। ਇਹ ਥੋੜ੍ਹਾ ਜਿਹਾ ਮੇਰਾ ਦਰਦਰਾ ਬਣਿਆ ਕਿਉਂਕਿ ਜਦੋਂ ਇਹ ਮੈਂ ਮਿਕਸੀ ਲਾਈ ਉਹਦੀ ਲਾਈਟ ਆ ਜਿਹੜੀ ਭੱਜ ਗਈ ਸੀ। ਤੁਸੀਂ ਇਹਨੂੰ ਬਿਲਕੁਲ ਬਰੀਕ ਕਰਕੇ ਕਿਸੇ ਡੱਬੇ ਦੇ ਵਿੱਚ ਪਾ ਕੇ ਰੱਖ ਸਕਦੇ ਆ। ਦੋ ਤੋਂ ਤਿੰਨ ਮਹੀਨੇ ਇਹ ਜਿਹੜਾ ਚੱਲੇਗਾ ਅਤੇ ਜਦੋਂ ਵੀ ਤੁਹਾਡਾ ਇੱਦਾਂ ਦਿਲ ਕਰੇ ਹੈ ਨਾ ਕੇਸਰ ਮਿਲਕ ਬਦਾਮ ਇਹ ਪੀਣ ਨੂੰ, ਅਤੇ ਉਦੋਂ ਤੁਸੀਂ ਜਿਹੜਾ ਘਰੇ ਇਹਨੂੰ ਬਣਾ ਕੇ ਪੀ ਸਕਦੇ ਆ। ਇਹਦਾ ਇਹਦਾ ਕਲਰ ਆ ਜਿਹੜਾ ਉਹ ਵੀ ਬਹੁਤ ਸੋਹਣਾ ਆਏਗਾ। ਅਤੇ ਦੋ ਆ ਜਿਹੜੇ ਇਹ ਮੈਂ ਕੁੱਲੜ ਗਲਾਸ ਲਏ ਹੈਗੇ ਆ, ਕੁੱਲੜ ਦੇ ਵਿੱਚ ਜੇ ਇਹਨੂੰ ਤੁਸੀਂ ਪੀਓਗੇ ਤਾਂ ਇਹਦਾ ਟੇਸਟ ਆ ਜਿਹੜਾ ਹੋਰ ਜ਼ਿਆਦਾ ਵਧੀਆ ਬਣ ਜਾਏਗਾ ਅਤੇ ਬੱਚੇ ਆ ਜਿਹੜੇ ਇਹ ਖੁਸ਼ ਹੋ ਕੇ ਪੀਂਦੇ ਆ ਇਹਨੂੰ। ਅਤੇ ਇਹ ਤਾਕਤ ਆ, ਸਾਰੀ ਤਾਕਤ ਹੀ ਆ ਨਾ ਇਹ, ਜੇ ਬੱਚੇ ਨੂੰ ਇਹ ਬਸ ਪੀ ਲੈਣ ਹੈ ਨਾ ਤਾਂ ਬਹੁਤ ਵਧੀਆ ਹੈਗੀ ਆ। ਮੈਂ ਵੀ ਸਾਡੇ ਬੱਚੇ ਨੂੰ ਧੱਕੇ ਨਾਲ ਪਿਆਇਆ, ਬੱਚੇ ਵੈਸੇ ਪੀਂਦੇ ਤਾਂ ਹੈ ਨਹੀਂ, ਪਰ ਫਿਰ ਵੀ ਕੋਸ਼ਿਸ਼ ਕਰਨੀ ਹੈ ਵੀ ਬੱਚੇ ਆ ਜਿਹੜੇ ਪੀ ਲੈਣ।
ਇਸ ਤੋਂ ਬਾਅਦ ਥੋੜ੍ਹੇ ਜਿਹੇ ਪਿਸਤੇ ਆਪਾਂ ਇਹਦੇ ਉੱਪਰ ਹੋਰ ਪਾ ਰਹੇ ਹਾਂ ਅਤੇ ਥੋੜ੍ਹੇ ਜਿਹੇ ਆਪਾਂ ਕੇਸਰ ਦੇ ਧਾਗੇ ਵੀ ਰੱਖ ਲਏ ਸੀਗੇ ਅਤੇ ਥੋੜ੍ਹਾ ਜਿਹਾ ਆਪਾਂ ਕੇਸਰ ਪਾ ਰਹੇ ਹਾਂ ਅਤੇ ਬਿਲਕੁਲ ਬਾਜ਼ਾਰ ਵਾਲਾ ਇਹਦਾ ਯੈਲੋ ਜਿਹਾ ਕਲਰ ਆ ਜਿਹੜਾ ਬਣ ਜਾਏਗਾ ਅਤੇ ਟੇਸਟ ਟੇਸਟ ਇਹਦਾ ਬਹੁਤ ਜ਼ਿਆਦਾ ਵਧੀਆ ਸੀਗਾ। ਅਤੇ ਤੁਸੀਂ ਵੀ ਇਹਨੂੰ ਬਣਾ ਕੇ ਰੱਖਣਾ, ਸਰਦੀ ਸਰਦੀ ਪੀਣਾ, ਬਹੁਤ ਵਧੀਆ ਇਹ ਚੀਜ਼ ਹੈਗੀ ਆ। ਅਤੇ ਵੀਡੀਓ ਨੂੰ ਸ਼ੇਅਰ ਕਰਨਾ। ਮੈਂ Veerpal Kaur Sekhon Jaito, thank you.